ਤੁਹਾਨੂੰ ਯਾਦ ਹੋਏਗਾ, ਜਦ ਟਰੈਕਟਰ ਆਏ ਸੀਗੇ ਨਵੇਂ ਨਵੇਂ Punjab ਵਿੱਚ, ਤਾਂ ਜੱਟਾਂ ਦੀ ਮੁੱਛਾਂ ਉੱਪਰ ਹੁੰਦੀ ਸੀਗੀਆਂ, ਫੋਟੋ ਦਿਖਾਈ ਜਾਂਦੀ ਸੀ ਕਿ this is a symbol of progress. ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਹੀ ਟਰੈਕਟਰ ਜਿਹੜਾ ਇੱਕ ਟਾਈਮ ਤੇ ਅਸੀਂ ਲੈ ਕੇ ਆਏ ਸੀਗੇ, ਉਹ ਜਿਹੜਾ ਪ੍ਰੋਗਰੈਸ ਦਾ ਸੀਗਾ, ਕਿਉਂਕਿ ਅਸੀਂ ਇੰਨਾ ਉਹਨੂੰ ਇਨਫਲਕਸ ਕਰਤਾ ਇੱਥੇ Punjab ਨੂੰ ਕਿ ਅੱਜ 5.5 ਲੱਖ ਟਰੈਕਟਰ ਹੈਗੇ। ਔਰ ਅੱਜ ਇਹ ਹਾਲਤ ਹੈਗੇ ਆ Punjab ਦੇ ਕਿ ਰਕਬਾ ਘਟ ਰਿਹਾ। ਔਰ the symbol of progress at one stage, ਤੁਹਾਨੂੰ ਯਾਦ ਹੋਏਗਾ, ਜਦ ਟਰੈਕਟਰ ਆਏ ਸੀਗੇ ਨਵੇਂ ਨਵੇਂ Punjab ਵਿੱਚ, ਤਾਂ ਜੱਟਾਂ ਦੀ ਮੁੱਛਾਂ ਉੱਪਰ ਹੁੰਦੀ ਸੀਗੀਆਂ, ਫੋਟੋ ਦਿਖਾਈ ਜਾਂਦੀ ਸੀ ਕਿ this is a symbol of progress. ਅੱਜ ਮੈਨੂੰ ਪਤਾ ਨਹੀਂ ਮੁੱਛਾਂ ਤਾਂ ਉੱਪਰ ਹੀ ਹੋਣਗੀਆਂ, ਲੇਕਿਨ it has become a symbol of decline, ਕਿਉਂਕਿ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਹੀ ਟਰੈਕਟਰ ਜਿਹੜਾ ਇੱਕ ਟਾਈਮ ਤੇ ਅਸੀਂ ਲੈ ਕੇ ਆਏ ਸੀਗੇ, ਉਹ ਜਿਹੜਾ ਪ੍ਰੋਗਰੈਸ ਦਾ ਸੀਗਾ, ਕਿਉਂਕਿ ਅਸੀਂ ਇੰਨਾ ਉਹਨੂੰ ਇਨਫਲਕਸ ਕਰਤਾ ਇੱਥੇ Punjab ਨੂੰ ਕਿ ਅੱਜ 5.5 ਲੱਖ ਟਰੈਕਟਰ ਹੈਗੇ। ਔਰ ਅੱਜ ਇਹ ਹਾਲਤ ਹੈਗੇ ਆ Punjab ਦੇ ਕਿ ਰਕਬਾ ਘਟ ਰਿਹਾ। ਸਭ ਮੰਨਦੇ ਆ ਕਿ ਰਕਬਾ ਘਟ ਰਿਹਾ ਹੈਗਾ Punjab ਦੇ ਖੇਤੀ ਦਾ, ਕਿਸੇ ਵੀ ਖੇਤੀ ਦਾ, ਲੇਕਿਨ ਟਰੈਕਟਰ ਦਾ ਸਾਈਜ਼ ਵੱਧਦਾ ਜਾ ਰਿਹਾ। ਹੁਣ ਤਾਂ 220 ਹਾਰਸ ਪਾਵਰ ਦੇ ਟਰੈਕਟਰ ਵੀ Punjab ਵਿੱਚ ਲਿਆਉਣ ਦੀ ਗੱਲ ਹੋ ਰਹੀ ਹੈਗੀ ਹੈ। I don't understand ਕਿ why do you need ਕਿ 220, ਅਨਲੈਸ ਕਿ ਤੁਸੀਂ ਸੋਚ ਰਹੇ ਹੋ ਕਿ ਤੁਸੀਂ ਕਾਰਪੋਰੇਟ ਐਗਰੀਕਲਚਰ ਤਰਫ ਜਾ ਰਹੇ ਹੋ। ਕਿਤੇ ਨਾ ਕਿਤੇ ਲਿੰਕ ਕਰਨ ਦੀ ਕੋਸ਼ਿਸ਼ ਕਰੀਏ ਕਿ there is a corporate interest agriculture ਦਾ, ਉਸ ਤਰਫ ਅਸੀਂ ਵੱਧ ਰਹੇ ਹੈਗੇ ਹਾਂ। ਸੋ we want ਕਿ ਵੀ ਬੜੇ ਟਰੈਕਟਰ ਆਉਣ, ਬੜੇ ਬੜੇ ਖੇਤ ਹੋਣਗੇ, ਜਿਸ ਤਰ੍ਹਾਂ ਅਮਰੀਕਾ ਵਿੱਚ ਹੈਗਾ ਜਾਂ ਯੂਰਪ ਵਿੱਚ ਹੈਗਾ। ਸੋ ਉੱਥੇ ਤੁਹਾਨੂੰ 220 ਹਾਰਸ ਪਾਵਰ ਦਾ ਟਰੈਕਟਰ ਤਾਂ ਮੈਨੂੰ ਸਮਝ ਆਉਂਦਾ ਹੈ, ਪਰ ਇੱਕ ਛੋਟਾ ਕਿਸਾਨ, ਜਿਹੜਾ ਅਸੀਂ ਕਹਿੰਦੇ ਕਿ Punjab ਦਾ ਮੈਜੋਰਿਟੀ ਜਿਹੜਾ ਕਿਸਾਨ ਹੈਗਾ ਉਹ 5 ਏਕੜ ਤੋਂ ਘੱਟ ਹੈਗਾ, ਤਾਂ ਫਿਰ 5 ਜਾਂ 6 ਏਕੜ ਦੇ ਵਿੱਚ ਹੈਗਾ, ਸੋ ਫਿਰ then why do you need a horse power 220 the tractor ਜਿਹੜਾ ਆਏਗਾ? ਆਫਟਰ ਆਲ ਤੁਸੀਂ ਸਬਸਿਡਾਈਜ਼ ਵੀ ਕਰੋਗੇ। ਉਹ ਇਹੀ ਕਾਰਨ ਹੈ ਕਿ Punjab ਦੇ ਉੱਪਰ ਬਰਡਨ ਬਣ ਗਿਆ ਕਿ ਚਾਹੇ 7 ਲੱਖ ਦਾ ਟਰੈਕਟਰ ਹੈ, ਚਾਹੇ 9 ਲੱਖ ਦਾ ਟਰੈਕਟਰ ਹੈ, ਹੁਣ ਜਿਹੜੇ ਆਉਣਗੇ ਤਾਂ ਮੈਨੂੰ ਪਤਾ ਨਹੀਂ ਕਿੰਨੀ ਉਹਨਾਂ ਦੀ ਕਾਸਟ ਹੋਏਗੀ। ਉਹ ਜਿਹੜਾ ਤੁਸੀਂ ਉਹਨੂੰ ਸਬਸਿਡੀ ਦੇ ਦਿੱਤੀ, ਠੀਕ ਹੈ, ਲੇਕਿਨ ਅਲਟੀਮੇਟਲੀ ਸਬਸਿਡੀ ਤਾਂ ਉਹਨਾਂ ਕਿਸਾਨ ਨੇ ਉਹਦਾ ਜਿਹੜਾ ਬਾਕੀ ਰਹਿ ਗਿਆ ਹੈਗਾ ਇੰਟਰਸਟ ਯਾਰ ਉਹ ਕਰਨਾ, ਉਹ ਰੀਪੇ ਤਾਂ ਉਹਨੇ ਕਰਨਾ ਹੈਗਾ ਨਾ। ਸੋ ਉਹ ਜਦ ਰੀਪੇ ਕਰਦਾ ਹੈਗਾ, ਉਹੀ ਜਿਹੜਾ ਟਰੈਕਟਰ ਇੱਕ ਪ੍ਰੋਗਰੈਸ ਦਾ ਸਿੰਬਲ ਸੀਗਾ, it becomes a symbol of the kind of a distress that Punjab is faced with. ਇਹੀ ਖਤਮ ਨਹੀਂ ਹੋ ਜਾਂਦਾ। ਸਟਬਲ ਬਰਨਿੰਗ, ਜਿੱਥੇ Punjab ਕਹਿੰਦੇ ਕਿਸਾਨ Punjab ਦੇ ਕਹਿੰਦੇ ਕਿ ਅਸੀਂ ਸਾਰਾ ਮੈਨੇਜ ਕਰ ਲਵਾਂਗੇ, ਉੱਥੇ ਸਰਕਾਰ ਨੇ 1,37,000 ਮਸ਼ੀਨਾਂ ਅੱਜ ਖੇਤ ਵਿੱਚ ਖੜੀ ਕਰਤੀਆਂ। 1,37,000 ਮਸ਼ੀਨਾਂ ਫॉर ਸਟਬਲ ਬਰਨਿੰਗ। ਇੱਕ ਸਮਝਣ ਦੀ ਗੱਲ ਹੈ ਕਿ ਇਹ ਮਸ਼ੀਨਾਂ 3 ਹਫ਼ਤੇ ਵਾਸਤੇ ਯੂਜ਼ ਹੁੰਦੀਆਂ, 3 ਹਫ਼ਤੇ ਬਾਅਦ ਇਹਨਾਂ ਦਾ ਕੋਈ ਉਪਯੋਗ ਨਹੀਂ ਹੈ, ਖੇਤ 'ਚ ਖੜੀ ਹੈਗੀ। ਤੇ ਔਰ 1,37,000 ਮਸ਼ੀਨਾਂ, ਮਤਲਬ ਇਹ ਹੈ ਕਿ ਮੇਰਾ ਕਹਿਣਾ ਹੈ ਕਿ ਉਹ ਹਾਲੇ Punjab ਦੇ ਮਿਨਿਸਟਰ ਕਹਿੰਦੇ ਹੈ ਕਿ ਸਾਹਿਬ, ਅਸੀਂ ਹਾਲੇ ਤਾਂ 24 ਹੈਕਟੇਅਰ ਵਾਸਤੇ ਇੱਕ ਮਸ਼ੀਨ ਹੈ। ਉਹ ਕਹਿੰਦੇ ਆਉਣ ਵਾਲੇ ਦਿਨਾਂ 'ਚ ਅਸੀਂ 1 ਹੈਕਟੇਅਰ ਵਾਸਤੇ ਇੱਕ ਮਸ਼ੀਨ ਕਰ ਦੇਵਾਂਗੇ। ਇਹਦਾ ਮਤਲਬ ਸੋਚ ਲਓ ਕਿ ਅੱਜ 1.37 ਲੱਖ ਮਸ਼ੀਨਾਂ ਖੜੀ ਹੈਗੀਆਂ, ਆਉਣ ਵਾਲੇ ਦਿਨ 'ਚ ਕਿੰਨੇ ਲੱਖ ਹੋ ਜਾਣਗੀਆਂ, ਤੁਹਾਡੇ ਸਾਹਮਣੇ ਹੈਗਾ। ਮੇਰਾ ਮਤਲਬ ਹੈ ਕਿ Punjab ਇਸ ਕ੍ਰਾਈਸਿਸ ਤੋਂ ਨਿਕਲੇਗਾ, ਇੱਕ ਹੋਰ ਨਵੇਂ ਕ੍ਰਾਈਸਿਸ ਵਿੱਚ ਜਾਏਗਾ।
Punjab has become a junk yard for machines ਔਰ ਅਸੀਂ ਮਸ਼ੀਨਾਂ ਤੇ ਮਸ਼ੀਨਾਂ ਲੱਦੀ ਜਾਂਦੇ ਹਾਂ, because ਉਹਦੇ ਵਿੱਚ ਪਤਾ ਨਹੀਂ ਕਿਹਦਾ ਕਿਹਦਾ ਹਿੱਸਾ ਹੁੰਦਾ ਜਾਂ ਕਿਆ ਇੰਟਰਸਟ ਹੁੰਦਾ ਹੈ, ਤੁਹਾਡੇ ਸਾਹਮਣੇ ਹੈ। I don't want to go into that. ਲੇਕਿਨ ਆਪਾਂ ਜਾਣਦੇ ਹਾਂ ਹੁਣ 11,000 ਮਸ਼ੀਨਾਂ ਗਾਇਬ ਹੈਗੀਆਂ। ਇਹਦੇ ਵਿੱਚੋਂ ਇੱਕ 1.37 ਦੇ ਜਿਹੜੀ ਲੱਖ ਦੇ ਮੈਂ ਤੁਹਾਨੂੰ ਟੋਟਲ ਦਿੱਤਾ ਹੈਗਾ, ਉਹਦੇ ਚੋਂ ਉਨੀ ਵੀ ਉਹ ਇਨਕੁਆਇਰੀ ਚੱਲ ਰਹੀ ਹੈ। ਪਰ the point interesting is ਕਿ ਤੁਸੀਂ ਇਹ ਦੇਖੋ ਕਿ Punjab ਨੂੰ ਵਾਕਿਆ ਹੀ ਤੁਸੀਂ ਕ੍ਰਾਈਸਿਸ ਤੋਂ ਨਿਕਾਲ ਰਹੇ ਹੋ ਕਿ ਜਾਂ ਇੱਕ ਹੋਰ ਕ੍ਰਾਈਸਿਸ ਵਿੱਚ ਧਕੇਲ ਰਹੇ ਹੋਗੇ? ਔਰ ਕੋਈ ਉਹਦੇ ਵਿੱਚ ਬਾਇਓਡਾਈਜੈਸਟਰ ਨਹੀਂ ਹੈ ਸਰ ਜਿਹੜਾ ਲੋਹੇ ਨੂੰ ਗਲਾ ਦੇ। ਮਸ਼ੀਨਾਂ ਤਾਂ ਉੱਥੇ ਖੇਤ 'ਚ ਖੜੀ ਰਹਿਣੀ ਹੈਗੀਆਂ। ਤੁਸੀਂ ਉਹ ਜਿਹੜਾ ਮਸ਼ੀਨਾਂ ਖੜੀ ਹੋਣਗੀਆਂ, ਜਿਹੜਾ ਜੰਕ ਖੜਾ ਹੋ ਜਾਏਗਾ Punjab ਦੇ ਖੇਤਾਂ ਵਿੱਚ, I have no idea ਕਿ ਸਰਕਾਰਾਂ ਉਹਨੂੰ ਕਿਸ ਤਰ੍ਹਾਂ ਐਡਰੈਸ ਕਰਨਗੀਆਂ। ਲੇਕਿਨ ਹੁਣ ਤਾਂ ਜਿਸ ਤਰ੍ਹਾਂ ਪਹਿਲੇ ਪੈਡੀ ਨੂੰ ਪੁਸ਼ ਕੀਤਾ ਗਿਆ ਸੀਗਾ, ਹੁਣ ਤੁਸੀਂ ਮਸ਼ੀਨਾਂ ਨੂੰ ਪੁਸ਼ ਕਰ ਰਹੇ ਹੋਗੇ। ਦੀ ਕ੍ਰਾਈਸਿਸ ਤੁਹਾਡੇ ਸਾਹਮਣੇ ਹੈਗਾ। ਇੱਕ ਕ੍ਰਾਈਸਿਸ ਤੋਂ ਕੱਢ ਕੇ ਤੁਸੀਂ ਦੂਸਰੇ ਕ੍ਰਾਈਸਿਸ ਵਿੱਚ ਕਿਸਾਨ ਨੂੰ ਲੈ ਜਾਓਗੇ। ਪੈਡੀ ਸਟਬਲ ਦੀ ਗੱਲ ਹੋ ਗਈ। ਵੀ ਆਲ ਅੰਡਰਸਟੈਂਡ ਕਿ ਅਗਰ ਪੈਡੀ ਕਿਸਾਨਾਂ ਨੂੰ ਅਗਰ ਅਸੀਂ 2500 ਰੁਪਏ ਮੰਗਦੇ ਆ ਪਰ ਏਕੜ, ਅਸੀਂ ਉਹਨਾਂ ਨੂੰ ਅਗਰ ਉਹ ਦੇ ਦਿੰਦੇ ਹੈਗੇ ਆ ਐਡੀਸ਼ਨਲ, ਤਾਂ they will be able to take care. ਮੈਂ ਉਹਦੇ ਵਿੱਚ ਨਹੀਂ ਜਾ ਰਿਹਾ ਕਿ ਵੀ Punjab ਦੇ ਕਾਰਨ ਕਿਆ ਕਿ ਕਿਸਾਨ ਮਜਬੂਰਨ ਹੋ ਕੇ ਉਹਨੂੰ ਜਲਾਉਂਦਾ। ਮੈਂ ਸਮਝਦਾ ਕਿ ਤੁਸੀਂ Jalandhar ਵਿੱਚ ਹੋ ਸਾਰੇ, ਤੁਸੀਂ you are in the heart of Punjab, you understand, you know, you face it every year, this crisis, so you know all the dimensions of that particular paddy stubble burning ਕਿਉਂ ਹੁੰਦੀ ਹੈਗੀ ਹੈ। ਦੂਸਰੀ ਗੱਲ ਹੈ ਕਿ ਬੜੀ ਇੰਟਰਸਟਿੰਗ ਇੱਕ ਹੋਰ ਗੱਲ ਹੈ, ਅਸੀਂ ਮਸ਼ੀਨਾਂ ਤੋਂ ਮਸ਼ੀਨਾਂ ਲੈ ਕੇ ਆ ਰਹੇ ਹੈਗੇ, ਨਾਲ ਅਸੀਂ ਇਹ ਕਹਿ ਰਹੇ ਕਿ ਬਾਇਓਫਿਊਲ ਦੇ ਜਿਹੜੇ ਪਲਾਂਟਸ ਲੱਗ ਰਹੇ Punjab ਵਿੱਚ, ਆਪਾਂ ਹਰ ਵਾਰੀ ਰਿਪੋਰਟ ਮੈਂ ਪੜ੍ਹਦਾ ਕਿ ਇੱਥੇ ਲੱਗ ਗਿਆ ਹੈਗਾ, ਉਹ ਇੰਨਾ ਕੈਟਰ ਕਰੇਗਾ, ਇੱਥੇ ਲੱਗ ਗਿਆ, ਇੰਨਾ ਕੈਟਰ ਕਰੇਗਾ। ਦੇਖੋ ਜੀ, ਬੜੀ ਇੰਟਰਸਟਿੰਗ ਗੱਲ ਹੈ ਕਿ ਤੁਸੀਂ ਅਗਰ ਮਸ਼ੀਨਾਂ ਵੀ ਲੈ ਕੇ ਆ ਰਹੇ ਹੋ, ਉਹਨਾਂ ਦਾ ਜਿਹੜਾ ਰਾਅ ਮਟੀਰੀਅਲ ਹੈ, ਉਹਨਾਂ ਦੀ ਇਕਨੋਮਿਕ ਜਿਹੜਾ ਉਹਦੇ ਉੱਪਰ ਕੈਪੈਸਿਟੀ ਹੈ ਰਨ ਕਰਨ ਦੀ, ਉਹ ਤਾਂ ਪੈਡੀ ਹੈ। ਇੱਕ ਤਰਫ ਤਾਂ ਤੁਸੀਂ ਕਹਿੰਦੇ ਹੋ ਕਿ ਅਸੀਂ ਪੈਡੀ ਤੋਂ ਡਾਈਵਰਸੀਫਾਈ ਕਰਨਾ ਚਾਹੁੰਦੇ ਹਾਂ, ਇੱਕ ਤਰਫ ਤੁਸੀਂ ਉਹ ਇੰਡਸਟਰੀ ਲੈ ਕੇ ਆ ਰਹੇ ਹੋ ਜਿਹਦਾ ਰਾਅ ਮਟੀਰੀਅਲ ਪੈਡੀ ਹੈ। It should be clear to all of us. ਇਹ ਸਵਾਲ ਤਾਂ ਪੱਤਰਕਾਰਾਂ ਦੇ ਪੁੱਛਣ ਦੇ ਹੈਗੇ ਨਾ ਕਿ ਸਰ, ਤੁਸੀਂ ਕਿਆ ਕਾਰਨ ਹੈ ਕਿ ਇੱਕ ਤਰਫ ਤੁਸੀਂ ਕਹਿੰਦੇ ਹੋ ਕਿ ਡਾਈਵਰਸੀਫਾਈ ਕਰੋ ਪੈਡੀ ਤੋਂ, ਬਾਕੀ ਤੁਸੀਂ ਇੰਡਸਟਰੀ ਔਰ ਮਸ਼ੀਨਾਂ ਉਹ ਲੈ ਕੇ ਆ ਰਹੇ ਹੋ ਜਿਹਨਾਂ ਨੂੰ ਪੈਡੀ ਰਾਅ ਮਟੀਰੀਅਲ ਚਾਹੀਦਾ ਹੈ।